ਆਹ ਦੇਖੋ ਜੀ ਟੇਲ ਵੀਰੇ ਵਾਲੇ ਜੱਟਾਂ ਘੇਰਿਆਂ ਵਾਲੀ ਜਿਹੜੀ ਨਾਲ ਆ, ਚਾਰ ਉਂਗਲਾਂ ਪਾਣੀ ਪੈਂਦਾ ਜੀ ਇਹ 'ਚ। ਟੇਲ ਜਿਹੜੀ ਕੁਦਰਤ ਬ੍ਰਾਂਚ ਵਾਲਾ ਸੂਆ ਗਾ, ਇਹ ਚਾਰ ਉਂਗਲਾਂ ਪਾਣੀ ਪੈਂਦਾ ਘੇਰਿਆਂ ਵਾਲੀ ਨਾਲ 'ਚ, ਇਹਦੀ ਵੀਰੇ ਵਾਲੇ ਜੱਟਾਂ ਟੇਲ ਪੈਂਦੀ ਆ। ਇੱਧਰ ਦੇਖੋ ਸੂਏ 'ਚ ਪਾਣੀ, ਇੱਧਰ ਦੇਖੋ ਜੀ ਗਿੱਟਾ ਵੀ ਨਹੀਂ ਭੇਜਦਾ। ਇੱਧਰ ਦੇਖੋ, ਆਹ ਦੇਖੋ ਜੀ ਗਿੱਟਾ ਨਹੀਂ ਭੇਜਦਾ। ਅੱਧਾ ਫੁੱਟ ਪਾਣੀ ਆ ਜੀ, ਦੋ ਫੁੱਟ ਸੂਏ 'ਚ ਰੇਗਾ, ਅੱਧਾ ਫੁੱਟ ਪਾਣੀ। ਇਹ ਬੇਨਤੀ ਆ ਜੀ ਸਰਦਾਰ ਭਗਵੰਤ ਮਾਨ, ਆਮ ਪਾਰਟੀ ਮੁੱਖ ਮੰਤਰੀ, ਸਾਡੀ ਬੇਨਤੀ ਆ ਗੁਰਪ੍ਰੀਤ ਸਿੰਘ ਬਣਾਵਾਲੀ ਐਮਐਲਏ ਸਰਦੂਲਗੜ੍ਹ, ਉਹਨੂੰ ਬੇਨਤੀ ਆ ਵੀ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਪੈਸਾ ਪਾਸ ਕਰਾਇਆ ਤੁਸੀਂ, ਸੂਆ ਬਣਵਾਇਆ, ਬਹੁਤ ਹਿੰਮਤ ਕਰਕੇ ਜਲਦੀ ਤੋਂ ਜਲਦੀ ਸੂਆ ਬਣਾਇਆ, ਬਹੁਤ ਵਧੀਆ ਕੰਮ ਹੋਇਆ। ਪਰ ਸਾਡੀ ਬੇਨਤੀ ਇਹ ਆ ਵੀ ਸੂਏ 'ਚ ਪਾਣੀ ਨਹੀਂ ਆਉਂਦਾ, ਸੂਏ 'ਚ ਪਾਣੀ ਨਹੀਂ ਆਉਂਦਾ। ਕੀ ਕਾਰਨ ਨਹੀਂ ਆਉਂਦਾ ਸੂਏ 'ਚ ਪਾਣੀ? ਕਾਰਨ ਇਹ ਨਹੀਂ ਆਉਂਦਾ ਵੀ ਮੋਗੇ ਲਾਗੇ ਥੋੜ੍ਹੇ ਜਿਹੇ ਉੱਚੇ ਮੋਗੇ ਉੱਚੇ ਲਾਗੇ ਇਹਨਾਂ ਨੇ ਪਾਣੀ ਨਹੀਂ ਪੂਰਾ ਕਰਿਆ। ਵੀ ਮਹਿਕਮਾ ਲੋਕ ਇਕੱਠੇ ਹੋ ਕੇ ਵੀ ਮਹਿਕਮੇ ਕੋਲੇ ਗਏ, ਅਰਜ਼ੀਆਂ ਦਿੱਤੀਆਂ, ਮਹਿਕਮੇ ਨੇ ਦੋ ਦਿਨਾਂ ਦੀ ਬੰਦੀ ਕਰਕੇ ਦੂਜੇ ਦਿਨ ਹੀ ਆਥਣ ਨੂੰ ਫੇਰ ਪਾਣੀ ਛੱਡਤਾ, ਮੋਗਾ ਕੋਈ ਚੈੱਕ ਨਹੀਂ ਕਰਿਆ। ਹੁਣ ਸੱਤ ਮੋਗੇ, ਇਹ ਛੇ ਮੋਗੇ ਮਗਰ ਭੰਨੇ ਪਏ, ਅਸੀਂ ਅੱਜ ਚੈੱਕ ਕਰਿਆ ਸਾਰੇ ਆਪ ਆਪ ਅਸੀਂ ਦਸ ਬੰਦੇ ਜਾ ਕੇ, ਕੱਲ੍ਹ ਭਲਿਆਈ ਦੇ ਬੰਦੇ ਗਏ, ਐਕਸੀਅਨ ਸਾਹਿਬ ਮਿਲੇ ਨਹੀਂ, ਡੀਸੀ ਦੇ ਪੇਸ਼ ਹੋਏ, ਅੱਜ ਅਸੀਂ ਗਏ ਐਸਡੀਓ ਨੂੰ ਮਿਲ ਕੇ ਆਏ ਆ। ਫਿਰ ਵੀ ਛੇ ਮੋਗੇ, ਛੇ ਮੋਗਿਆਂ 'ਚ ਲੱਤ ਪੈਂਦੀ ਆ, ਮਸ਼ੀਨਾਂ ਨਹੀਂ ਹੱਲੀਆਂ, ਮਸ਼ੀਨਾਂ ਸਹੀ ਨੇ ਸਾਰੀਆਂ, ਮਸ਼ੀਨਾਂ ਦੇ ਥੱਲੇ ਦੀ ਮੋਗੇ ਭੰਨੇ ਪਏ ਨੇਗੇ, ਛੇ ਮੋਗੇ ਭੰਨੇ ਪਏ ਨੇ। ਇੱਕ ਦੋ ਕੱਸੀਆਂ ਨੇ, ਉਹ ਡੂਢਾ ਪਾਣੀ ਲਈ ਜਾਂਦੀਆਂ, ਦੁੱਗਣਾ ਲਈ ਜਾਂਦੀਆਂ ਨੇ। ਵੀ ਸਾਡੀ ਬੇਨਤੀ ਇਹੀ ਆ ਵੀ ਸਾਡੇ ਬੁਰਾ ਹਾਲ, ਸਾਡੇ ਪੀਣ ਵਾਲਾ ਪਾਣੀ ਵੀ ਨਹੀਂ ਆਉਂਦਾ। ਪਿੰਡ ਬੀਰੇ ਵਾਲੇ, ਭਲਿਆਈ, ਅੱਧਾ ਬਾਜੇ ਵਾਲਾ, ਜਿਹੜੀ ਉਰਲੀ ਸਾਈਡ ਆ ਬਾਜੇ ਵਾਲਾ, ਉੱਥੇ ਤਾਂ ਪਾਣੀ ਹੈ ਹੀ ਨਹੀਂ, ਘੇਰੇ ਵਾਲੀ ਨਹੀਂ, ਬੀਰੇ ਵਾਲੇ ਨਹੀਂ, ਭਲਿਆਈ ਨਹੀਂ, ਬੁਰਾ ਹਾਲ ਆ ਜੀ। ਸਾਡੀ ਬੇਨਤੀ ਹੈ ਵੀ ਮਹਿਕਮੇ ਨੂੰ ਖਿੱਚ ਕੇ ਵੀ ਟੇਲਾਂ ਪੂਰੀਆਂ ਕਰਾਈ ਜਾਣ, ਜਿਹੜੇ ਮੋਗੇ ਭੰਨੇ ਨੇ ਉਹ ਮੋਗੇ ਸਖਤ ਤੋਂ ਸਖਤ ਉਹਨਾਂ ਨੂੰ ਕੈਦ ਕੀਤੀ ਜਾਵੇ, ਫੇਰ ਲੋਟ ਆਊਗਾ ਜੀ। ਖਿੱਚੇ ਲੋਟ ਲੋਕ ਲੋਟ ਆਉਣਗੇ, ਐਵੇਂ ਲੋਟ ਨਹੀਂ ਆਉਂਦੇ। ਸਾਡੀ ਬੇਨਤੀ ਹੱਥ ਬੰਨ੍ਹ ਕੇ ਐਕਸੀਅਨ ਸਾਹਿਬ ਨੂੰ ਵੀ ਜੇ ਕਿਸੇ ਸਾਥੋਂ ਕੋਈ ਗਲਤੀ ਫਲਤੀ ਹੋਈ ਆ, ਅਸੀਂ ਤੇਰੇ ਪੈਰੀਂ ਹੱਥ ਲਾਉਣ ਨੂੰ ਤਿਆਰ ਆ, ਵੀ ਸਾਨੂੰ ਪਾਣੀ ਦੇ। ਸਾਡੀ ਬੇਨਤੀ ਇਹੀ ਹੈ ਜੀ, ਪਾਣੀ ਤਾਂ ਪੂਰਾ ਕਰੋ ਨਾ। ਆਹ ਦੇਖੋ ਜੀ ਪਾਣੀ ਦੁਬਾਰੇ ਫੇਰ ਅਸੀਂ ਦਿਖਾ ਦਿੰਦੇ ਹਾਂ, ਦੇਖੋ ਦੇਖੋ ਪਾਣੀ।
ਭੰਮੇ ਬ- ਐਡਾ ਐਡਾ ਪਾਣੀ ਆਉਂਦਾ ਜੀ, ਮੰਨ ਲਾ ਆਪਣੇ ਹਿੱਕ ਤੇ ਪਾਣੀ ਆਉਂਦਾਗਾ। ਇਹ ਬੀਰੀ ਵਾਲੇ ਦੇਖੋ ਜੀ ਪਾਣੀ ਦੇਖੋ, ਆਹ ਦੇਖੋ ਤੁਹਾਡੇ ਸਾਹਮਣੇ ਹੈ ਜੀ, ਕੁਛ ਵੀ ਨਹੀਂਗਾ, ਇਹ ਕੁਛ ਵੀ ਨਹੀਂ ਰਾਮਦਾ ਜੀ ਸਾਡਾ। ਇਹ ਹਿਸਾਬ ਨਾਲ ਤਾਂ ਅਸੀਂ ਐਂ ਕਹਿੰਦੇ ਆ ਸਰਕਾਰ ਨੂੰ, ਪਹਿਲਾਂ ਤਾਂ ਇਹ ਮੇਰੀ ਵੀਡੀਓ ਭਗਵੰਤ ਮਾਨ ਕੋਲੇ ਜਾਣੀ ਚਾਹੀਦੀ ਹੈ, ਕਿਸੇ ਲੋਟ ਵੀਰ ਨੂੰ ਬੇਨਤੀ ਹੈ ਭਗਵੰਤ ਮਾਨ ਕੋਲੇ ਵੀ ਸਾਡੀ ਬੇਨਤੀ ਹੈ ਵੀ ਜੇ ਨਹੀਂ ਪਾਣੀ ਦੇਣਾ ਦੋ ਫੁੱਟ ਰਹੇਗਾ, ਇਹ 'ਚ ਫੁੱਟ ਮਿੱਟੀ ਹੋਰ ਪਾ ਕੇ ਜੇ ਦਰਖਤ ਹੀ ਲਾਏ ਜਾਣ, ਗਰਮੀ ਤਾਂ ਪੈਣੋਂ ਹਟੂਗੀ, ਸਾਹ ਸੌਖਾ ਹੋਣੋਂ ਹਟੂ, ਵਿੱਚ ਦਰਖਤ ਲਵਾ ਦਿਓ ਜੇ ਨਹੀਂ ਪਾਣੀ ਦੇਣਾ। ਮਹਿਕਮੇ ਨੂੰ ਇਹ ਬੇਨਤੀ ਆ। ਆ ਦੇਖੋ ਫੁੱਟ ਦੋ ਫੁੱਟ ਰਹੇਗਾ ਹੋਰ ਹੋਰ ਆ, ਫੁੱਟ ਮਿੱਟੀ ਪਵਾ ਕੇ ਬਸ ਦਰਖਤ ਲਵਾ ਦਿਓ, ਤੁਸੀਂ ਪਾਣੀ ਤਾਂ ਫਿਰ ਦੇਣਾ ਨਹੀਂ। ਸਾਡਾ ਬੁਰਾ ਹਾਲ ਕਰ ਰੱਖਿਆ ਪਿੰਡਾਂ ਦਾ, ਵੀਰੇ ਵਾਲਾ ਝੇਰੇ ਵਾਲੀ ਤੇ ਭਰਜਾਈ ਦਾ ਤਾਂ ਜਮੀ ਬੁਰਾ ਹਾਲ ਆ ਜੀ। ਇਦੋਂ ਬੁਰਾ ਹਾਲ ਕਿਉਂ ਜਦੋਂ ਹੁਣ ਪਾਣੀ ਨਹੀਂਗਾ, ਸਾਡੀਆਂ ਫਸਲਾਂ ਸੁੱਕੀ ਜਾਂਦੀਆਂ ਨੇ। ਇੰਨੀ ਕੁ ਬੇਨਤੀ ਪ੍ਰਮਾਣ ਕਰਿਓ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।